ਹਸਤਾਲਾਂ ਦੇ ਵਿੱਚ ਉਹ ਤੁਸੀਂ ਬੁਰਾ ਹਾਲ ਕਰਤਾ ਯਾਰ ਨਾਸ਼ ਕਰਤਾ ਪੰਜਾਬ ਦਾ ਯਾਰ ਸਾਡੀ ਕਿਸੇ ਨਾਲ ਪਰਸਨਲ ਦੁਸ਼ਮਣੀ ਨਹੀਂ ਗੱਲ ਹੈ ਸੂਲਾਂ ਦੀ ਗੱਲ ਹੈ ਸਹੀ ਗਲਤ ਦੀ ਪਰਚਾ ਇੱਕ ਛੱਡ ਚਾਰ ਹੋ ਜਾਣ ਯਾਰ ਸਾਡੇ ਤੋਂ ਲਿਪਾ ਪੋਚੀ ਨਹੀਂ ਹੋਣੀ ਨਾ ਗਲਤ ਦਾ ਸਾਥ ਦੇਣਾ ਇਸ ਪੰਜਾਬ ਦੇ ਵਿੱਚ ਮਨਮਰਜ਼ੀ ਨਹੀਂ ਚੱਲੂਗੀ ਡਟ ਕੇ ਵਿਰੋਧ ਕਰਾਂਗੇ ਜਿਹੜਾ ਜਿਹੜਾ ਇਸ ਤਰੀਕੇ ਕਰੂਗਾ ਥਿਸ ਇਜ਼ ਦਾ ਬਿਗੇਸਟ ਵੈਪਨ ਇਨ ਦਾ ਵਰਲਡ ਮੈਂ ਹਰ ਵਾਰ ਸਟੇਜ ਤੇ ਕਹਿੰਦਾ ਹਾਂ ਆਮ ਲੋਕੋ ਡਰਨਾ ਨਹੀਂ ਇਹ ਤੇ ਮੋਬਾਈਲ ਤੇ ਵੀਡੀਓ ਬਣਾਓ ਇਹਨੂੰ ਪੂਰੀ ਦੁਨੀਆ ਦੇ ਵਿੱਚ ਵਾਇਰਲ ਕਰ ਦਿਓ ਸਤਿ ਸ਼੍ਰੀ ਅਕਾਲ ਪੰਜਾਬੀਓ ਮੈਂ ਕਰਦਾ ਹਾਂ ਤੁਸੀਂ ਸਾਰੇ ਠੀਕ ਠਾਕ ਹੋਮੋਗੇ ਉਹ ਸੁੱਤੇ ਪਏ ਹੋ ਸੁੱਤੇ ਤੁਸੀਂ ਉੱਠੋ ਕਦੋਂ ਉੱਠੋਂਗੇ ਕਦੋਂ ਆਪਦੇ ਹੱਕਾਂ ਲਈ ਬੋਲੋਗੇ ਜੇ ਕੋਈ ਬੋਲਦਾ ਹੈ ਤਾਂ ਫਿਰ ਕਹਿ ਦਿੰਦੇ ਨੇ ਭਾਈ ਇਹ ਜਾਣ ਬੁਝ ਕੇ ਧਮਕੀਆਂ ਦਿੰਦੇ ਨੇ ਸਰਕਾਰੀ ਡਾਕਟਰ ਹਸਪਤਾਲ ਵਾਲੇ ਬਿਲਕੁਲ ਲਾਪਰਵਾਹ ਨੇ ਕੋਈ ਡਿਊਟੀ ਕਰਕੇ ਰਾਜੀ ਨਹੀਂ ਸਰਕਾਰੀ ਟੀਚਰ ਬੱਸਾਂ ਵਾਲੇ ਰੋਜਵੇਟ ਕਨੈਕਟਰ ਵਾਲੇ ਪ੍ਰਾਈਵੇਟ ਗੱਡੀਆਂ ਵਾਲਿਆਂ ਤੋਂ ਪੈਸੇ ਲਈ ਜਾਂਦੇ ਨੇ ਉਹਨਾਂ ਨੂੰ ਟਾਈਮ ਚਕਾਈ ਜਾਂਦੇ ਨੇ ਆਪ ਕਿਤੇ ਰੋਕਦੇ ਨਹੀਂ ਅਫਸਰशाही ਬੇਲਗਾਮ ਹੋਈ ਪਈ ਆ ਸਾਰੇ ਅਫਸਰ ਕੋਈ ਤਸੀਲੇ ਕਚੈਰੀ ਕੋਈ ਬਹਿੰਦਾ ਨਹੀਂ ਸਭ ਰਿਸ਼ਵਤਾਂ ਖਾਂਦੇ ਨੇ ਟੋਟਲੀਆਂ ਨੂੰ ਕਹਿਣਾ ਯਾਰ ਹਸਪਤਾਲਾਂ ਦੇ ਵਿੱਚ ਉਹ ਤੁਸੀਂ ਬੁਰਾ ਹਾਲ ਕਰਤਾ ਯਾਰ ਨਾਸ਼ ਕਰਤਾ ਪੰਜਾਬ ਦਾ ਯਾਰ ਪ੍ਰਾਈਵੇਟ ਹਸਪਤਾਲਾਂ 'ਚ ਲੁੱਟੀ ਜਾਂਦੇ ਨੇ ਲਟੇਰੇ ਬਣੇ ਹੋਏ ਨੇ ਕੋਈ ਪੁੱਛਣ ਵਾਲਾ ਹੈ ਨਹੀਂਗਾ ਕੋਈ ਕਾਨੂੰਨ ਨਹੀਂ ਉਹਨਾਂ ਦੇ ਚੱਲ ਰਿਹਾ ਮੁੱਖ ਮੰਤਰੀ ਸਿਹਤ ਮੰਤਰੀ ਸਾਰੇ ਹੀ ਸੁੱਤੇ ਪਏ ਨੇ ਯਾਰ ਕੀ ਹੋ ਰਿਹਾ ਯਾਰ ਪੰਜਾਬ ਦੇ ਵਿੱਚ ਆਮ ਲੋਕ ਪਿਸ ਰਹੇ ਨੇ ਮਰ ਰਹੇ ਨੇ ਮੈਂ ਤੁਹਾਨੂੰ ਇੱਕ ਗੱਲ ਕਹਿ ਦੇਣਾ ਪੰਜਾਬੀਓ ਜਦੋਂ ਅੱਗ ਤੁਹਾਡੇ ਪਿੰਡ ਦੇ ਪਰਲੇ ਕੋਨੇ ਦੇ ਪੁੱਜੀ ਸੀ ਤੁਸੀਂ ਨਹੀਂ ਬੋਲੇ ਅੱਗ ਉਥੋਂ ਤੁਹਾਡੇ ਬੀਹੀ ਤੁਹਾਡੀ ਪੱਤੀ ਚ ਆ ਗਈ ਤੁਸੀਂ ਨਹੀਂ ਬੋਲੇ ਅੱਗ ਸਾਰਾ ਕੁਝ ਮਚਾਉਂਦੀ ਹੋਈ ਤੁਹਾਡੇ ਗਵਾਨ ਚ ਆ ਗਈ ਤੁਸੀਂ ਨਹੀਂ ਬੋਲੇ ਵੀ ਛੱਡ ਹਜੇ ਗਵਾਨ ਚ ਫਿਰ ਅੱਗ ਨੇ ਤੁਹਾਡਾ ਘਰ ਵੀ ਲਪੇਟ ਚ ਲੈਣਾ ਸੀ ਪਰ ਤੁਸੀਂ ਉਹਨੇ ਸਮੇਂ ਤੱਕ ਦੇਰ ਹੋ ਗਈ ਸੀ ਜਦ ਤੁਸੀਂ ਕਿਸੇ ਲਈ ਨਹੀਂ ਬੋਲੇ ਤੁਹਾਡੇ ਲਈ ਕੌਣ ਬੋਲੂਗਾ ਉਹ ਕਿਉਂ ਡਰਦੇ ਰਹਿੰਦੇ ਹੋ ਯਾਰ ਸਾਡੀ ਕਿਸੇ ਨਾਲ ਪਰਸਨ ਦੁਸ਼ਮਣੀ ਨਹੀਂ ਗੱਲ ਹੈ ਸੂਲਾਂ ਦੀ ਗੱਲ ਹੈ ਸਹੀ ਗਲਤ ਦੀ ਵੀ ਸਹੀ ਤੁਸੀਂ ਯਾਰ ਇੰਨੀਆਂ-ਨੀਆਂ ਤਨਖਾਹਾਂ 1.5 ਲੱਖ ਲੈ ਕੇ 2-2 ਲੱਖ ਲੈ ਕੇ ਤੁਸੀਂ ਆਪਣੀ ਮਨਮਰਜ਼ੀ ਨਾਲ ਐ ਕਰਕੇ ਡਿਊਟੀ ਤੇ ਆਉਂਨੇ ਹੋ ਵੀ ਅਸੀਂ ਦਾ ਭਾਈ ਜਦੋਂ ਮਰਜ਼ੀ ਆਵਾਂਗੇ ਅਸੀਂ ਵੀ ਤਿਆਰ ਹੋ ਕੇ ਬਹਿ ਸਕਦੇ ਉਹ ਸ਼ਰਮ ਖਾ ਲੋ ਸ਼ਰਮ ਆ ਸਾਡੇ ਗਵਾਨ ਚ ਬਾਹਰੋਂ ਆਏ ਹੋਏ ਨੇ ਹਨਾ ਮੋਤੇ ਗੱਲ ਕਰਦਾ ਸੀ ਕਹਿੰਦਾ ਯਾਰ ਅਸੀਂ ਤਾਂ ਇੱਥੇ ਰਹਿ ਹੀ ਨਹੀਂ ਸਕਦੇ ਮੈਂ ਕਿਹਾ ਕੀ ਗੱਲ ਉਹ ਕਹਿੰਦੇ ਕੋਈ ਸ਼ੂਲ ਹੀ ਹੈ ਨਹੀਂ ਕੋਈ ਰੂਲ ਹੀ ਹੈ ਨਹੀਂ ਯਾਰ ਜਿਹੜਾ ਆਉਂਦਾ ਪੰਜਾਬ ਨੂੰ ਲੁੱਟਣ ਲੱਗਿਆ ਹੈ ਜਿਵੇਂ ਮੁਗਲ ਲੁੱਟ ਕੇ ਲੈ ਗਏ ਗੋਰੇ ਲੁੱਟ ਕੇ ਲੈ ਗਏ ਹੈਨਾ ਹੋਰ ਜਿੰਨੇ ਆਏ ਜਿਹੜੇ ਬਾਹਰੋਂ ਆਏ ਪੰਜਾਬ ਤੇ ਹਮਲਾ ਕਰਨ ਲੁੱਟ ਕੇ ਲੈ ਗਏ ਤੇ ਲੁੱਟ ਕੇ ਖਾ ਜਾਂਦੇ ਨੇ ਤੁਸੀਂ ਚੁੱਪ ਰਹੇ ਅੱਜ ਵੀ ਤੁਸੀਂ ਚੁੱਪ ਬੈਠਿਓ ਯਾਰ ਸਰਕਾਰ ਮੈਨੂੰ ਸਮਝਣੀ ਹੈ ਲੋਕਾਂ ਦੀ ਸਰਕਾਰ ਬਣਾਈ ਸੀ ਯਾਰ ਅਸੀਂ ਹੈਨਾ ਤੇ ਤੁਸੀਂ ਹਸਪਤਾਲਾਂ ਵਾਲੇ ਪ੍ਰਾਈਵੇਟਾਂ ਵਾਲੇ ਲੁੱਟ ਜਾਂਦੇ ਨੇ ਸਰਕਾਰੀਆਲੇ ਡਿਊਟੀਓ ਨਹੀਂ ਕਰਦੇ ਟੌਰਨਾ ਬੈਠੇ ਨੇ ਤੇ ਫਿਰ ਜਾ ਕੇ ਜੇ ਪੁੱਛ ਲੋ ਫੇਰ ਲੈ ਹੈ ਅਸੀਂ ਤਾਂ 8 ਵਜੇ ਆਵਾਂਗੇ ਫਿਰ ਚੌੜੇ ਹੋ ਕੇ ਆ ਕੇ ਦਿੰਦੇ ਨੇ ਸ਼ਰੇ ਆਮ ਕਹਿੰਦੇ ਨੇ ਲੜਕਾਰ ਕੇ ਕਹਿੰਦੇ ਨੇ ਉੱਟ ਚਾਪਣੀ ਦੀ ਨੱਕ ਅਡਵੋਕੇ ਮਰ ਜਿਓਆ ਸੀ ਜੇ ਅਸੀਂ ਸਿਸਟਮ ਹੀ ਨਹੀਂ ਸੁਧਾਰ ਸਕੇ ਇਹੋ ਜਿਹੇ ਵੋਟਾਂ ਇਹੋ ਜੇ ਰਾਜ ਤੁਸੀਂ ਲੈਣਾ ਕੀ ਆ ਯਾਰ ਤੁਸੀਂ ਦੱਸੋ ਤਾਂ ਸਹੀ ਯਾਰ ਕਿੱਥੇ ਤੁਸੀਂ ਸਹੀ ਹੋ ਕਿੱਥੇ ਸੇਫ ਹੋ ਯਾਰ ਮੇਰਾ ਪਰਸਨਲ ਕਿਸੇ ਨਾਲ ਨਿੱਜੀ ਰੰਜਿਸ਼ ਹੈ ਕੋਈ ਨਿੱਜੀ ਰੰਜਿਸ਼ ਨਹੀਂ ਯਾਰ ਮੇਰਾ ਕੋਈ ਬੜਦਾ ਰੌਲਾ ਕਿਉਂ ਭਾਈ ਸਿਰਫ ਜਿਹੜੇ ਲੋਕਾਂ ਨੂੰ ਚੁੱਭਦੇ ਆ ਇਸ ਲਈ ਚੁੱਭਦੇ ਆ ਵੀ ਹਾਂ ਜਾਂ ਤਾਂ ਮੈਂ ਸਿੱਧਾ ਕਹਿਣਾ ਭਾਈ ਤੇਰਾ ਕੰਮ ਨਹੀਂ ਹੋਣਾ ਜਾਂ ਮੈਂ ਲੇਪੇ ਪੋਚੇ ਨਹੀਂ ਮਾਰਨੇ ਫੋਨਾ ਤੇ ਜਾਂ ਮੈਂ ਤੋਂ ਹਾਂਜੀ ਹੂੰ ਜਿਨੀ ਹੋਣੀ ਪਰਚਾ ਇੱਕ ਛੱਡ ਚਾਰ ਹੋ ਜਾਣ ਯਾਰ ਸਾਡੇ ਤੋਂ ਲਿਪਾ ਪੋਚੀ ਨਹੀਂ ਹੋਣੀ ਨਾ ਗਲਤ ਦਾ ਸਾਥ ਤੇ ਹੋਣਾ ਮੈਂ ਤਾਂ ਜਿੱਥੇ ਖੜਾ ਚਾਹੇ ਮੇਰੇ ਮੂਰੇ ਕੋਈ ਡੀਸੀ ਰੈਂਕ ਦਾ ਅਧਿਕਾਰੀ ਖੜਾ ਹੈ ਤੇ ਚਾਹੇ ਫਿਰ ਕੋਈ ਅਫਸਰ ਖੜਾ ਹੈ ਭਾਈ ਅਸੀਂ ਤਾਂ ਇਸ ਗਲਤ ਨੂੰ ਗਲਤ ਕਹਿ ਦੇਣਾ ਤੁਸੀਂ ਮਨਮਰਜ਼ੀਆਂ ਕਰਦੇ ਹੋ ਤੁਸੀਂ ਆਮ ਲੋਕ ਵਿਚਾਰੇ ਕੀ ਕਰਨ ਹੈਨਾ ਜਿਹੜਾ 500 ਦਿਹਾੜੀ ਕਮਾਉਂਦਾ ਹੈ 500 ਦਿਹਾੜੀ ਦਾ ਕਮਾਉਂਦਾ ਨੇ ਸਿਵਲ ਹਸਪਤਾਲ ਜਾਣਾ ਲਾਜ ਕਰ ਤੁਸੀਂ ਪ੍ਰਾਈਵੇਟਾਂ ਚ ਸੱਦ ਲੈਨੇ ਹੋ ਆਪਦੇ ਤੁਹਾਡੇ ਹਸਪਤਾਲ ਖੋਲੇ ਨੇ ਨਹੀਂ ਜੀ ਇਹਦੇ ਬੱਚਾ ਹੋਣਾ ਫਲਾਨੀ ਥਾਂ ਮੇਰਾ ਪ੍ਰਾਈਵੇਟ ਹੈ ਉੱਥੇ ਆਜੋ 25-25000 ਰੁਪਇਆ ਅ ਉਸ ਉਸ ਅੱਲੇ ਨੂੰ ਉਸ ਰੱਬ ਨੂੰ ਉਸ ਪ੍ਰਮਾਤਮਾ ਨੂੰ ਉਸ ਜਿਹੜਾ ਵੀ ਤੁਸੀਂ ਧਰਮ ਨੂੰ ਮੰਨਦੇ ਉਹਨੂੰ ਕੀ ਜਵਾਬ ਦਿਓਗੇ ਯਾਰ ਖਸਮ ਹਟਾ ਸਾਰਿਆਂ ਦਾ ਉਹ ਕੀ ਜਵਾਬ ਦਿਓਗੇ ਭਾਈ ਜੀ ਜਵਾਕਾਂ ਦੇ ਪਾਪ ਐ ਜਾਂਦੀ ਆ ਗਲ ਜਾਂਦੇ ਨੇ ਜਿਹੜਿਆ ਤੁਸੀਂ ਅ ਜੜੀਆਂ ਗੰਦੀਆਂ ਕਮਾਈਆਂ ਕਰਦੇ ਹੋ ਕੀ ਕਰੋਗੇ ਪੱਲੇ ਹੀ ਕੱਖ ਨਹੀਂ ਰਹਿਣਾ ਤੁਹਾਡੇ ਜਵਾਕ ਨਾ ਬਚੇ ਕੀ ਕਰੋਗੇ ਲੁੱਟ ਕੇ ਕਿੱਥੇ ਜਾਓਗੇ ਅੱਜ ਤੱਕ ਮੈਨੂੰ ਇੱਕ ਬੰਦਾ ਦੇ ਦੋ ਤੁਹਾਡੇ ਆਸ ਗਵਾਂਢ ਤੁਹਾਡੇ ਪਿੰਡ ਤੁਹਾਡੇ ਸ਼ਹਿਰ ਤੁਹਾਡੇ ਮੱਲੇ ਦੇਖ ਲਓ ਜਿਨੇ ਜਾਣ ਬੁੱਝ ਕੇ ਲੋਕਾਂ ਨੂੰ ਲੁੱਟਿਆ ਹੋਵੇ ਪਾਪ ਦੀ ਕਮਾਈ ਕੀਤੀ ਹੋਵੇ ਉਹਦਾ ਕੀ ਹੁੰਦਾ ਸੂਬੇ ਸਰਾਂ ਦਾ ਹਾਲ ਦੇਖ ਲਓ ਔਰ ਸ਼ੀਦੀ ਦਿਨ ਚੱਲਦੇ ਨੇ ਮਾਰੇ ਨੇ ਜਫਰਨਾਮਾ ਲਿਖਿਆ ਸੀ ਨਾ ਰੰਗਰੀਬ ਉੱਥੇ ਡੱਪਿਆ ਵੀ ਆ ਕੀ ਹੋ ਗਿਆ ਬਈ ਉਹ ਸੱਚ ਲਈ ਬੋਲ ਪਿਆ ਕਰੋ ਸੱਚ ਲਈ ਖੜ ਜਾਇਆ ਕਰੋ ਨਹੀਂ ਬੋਲ ਸਕਦੇ ਨਹੀਂ ਖੜ ਸਕਦੇ 50 ਬੰਨਿਆਂ ਜੀ ਇੱਕ ਕੋਈ ਬੋਲਦਾ ਨਾ ਤਾਂ ਕਹਿੰਦੇ ਕਰੋ ਵੀ ਹਾਂ ਭਾਈ ਕੋਈ ਤਾਂ ਬੋਲਿਆ ਪਰ ਅਸੀਂ ਨਹੀਂ ਬੋਲੇ ਉਹ ਤਾਂ ਬੋਲਿਆ ਯਾਰ ਹਣਾ ਤੁਸੀਂ ਜਿਹੜੇ ਇੱਕ ਆ ਤੁਹਾਡਿਆਂ ਬਣਾਏ ਨਾ ਜਿਹੜੇ ਇੱਕ ਗਲਤ ਦੇ ਮਗਰ ਜਾਣੇ ਹੋ ਸਾਰੇ ਹੀ ਚੋਰ ਹੋ ਸਾਰਿਆਂ ਨੇ ਚੋਰੀ ਵਜਣਾ ਫਿਰ ਤੇ ਮੈਨੂੰ ਮੈਨੂੰ ਕਿਸੇ ਨਾਲ ਕੋਈ ਨਿੱਜੀ ਰਜਿਸਟਰੀ ਨਹੀਂ ਨਾ ਹੀ ਕਹਦਾ ਡਰ ਪੋਆ ਮੈਂ ਪਿਛਲੇ 2 ਸਾਲਾਂ ਦਾ ਬਹੁਤ ਸਾਈਡ ਲਾਈਨ ਸੀ ਵੀ ਨਹੀਂ ਮੈਂ ਨਹੀਂ ਇੰਨੇ ਫੋਨ ਆਉਦੇ ਸੀ ਬਾਈ ਇੱਥੇ ਆ ਹੋ ਗਿਆ ਇੱਥੇ ਆ ਹੋ ਗਿਆ ਮੈਂ ਕਹਿੰਦਾ ਯਾਰ ਲੋਕ ਨਹੀਂ ਬੋਲਦੇ ਤਾਂ ਵੀ ਮੈਂ ਨਹੀਂ ਯਾਰ ਪਰ ਮੈਂ ਮੈਂ ਨਹੀਂ ਦੇਖ ਸਕਦਾ ਜਿਹੜੀ ਗਲਤ ਚੀਜ਼ ਹੈ ਤੁਸੀਂ ਹੁਬ ਹਵਾ ਕੇ ਕਹਿੰਦੇ ਵੀ ਅਸੀਂ ਆਪਣੀਆਂ ਮਰਜ਼ੀਆਂ ਕਰਾਂਗੇ ਕਰੋ ਤੱਕ ਕੇ ਖਾਓ ਫਿਰ ਆਜੋ ਫਿਰ ਫਿਰ ਐ ਆਉਣਾ ਫਿਰ ਸਿੱਧੇ ਆਜੋ ਫਿਰ ਦੇਖੀ ਚੱਲੂ ਯਾਰ ਅਸੀਂ ਆਮ ਲੋਕ ਜਿਹੜਾ 4-500 ਦਿਹਾੜੀ ਕਮਾਉਂਦਾ 6-700 ਦਿਹਾੜੀ ਕਮਾਉਂਦਾ ਸਵੇਰੇ ਉੱਠ ਕੇ ਚਾਹ ਦਾ ਘੁੱਟ ਪੜਦਾ ਨਾ ਉਹਦੇ ਤੇ ਟੈਕਸ ਦਿੰਦਾ ਬਸ ਦਾ ਕਿਰਾਇਆ ਲਾ ਕੇ ਲੁਧਿਆਣੇ ਮੋਗੇ ਕਿਤੇ ਜਾਂਦਾ ਉਹ ਤੇ ਟੈਕਸ ਦਿੰਦਾ ਗੱਡੀ ਚ ਡੀਜ਼ਲ ਤੇਲ ਪਾਉਨੇ ਉਹ ਤੇ ਟੈਕਸ ਦਿੰਨੇ ਆ ਆ ਮੈਂ ਲੀੜੇ ਪਾਏ ਨੇ ਲੀੜੇ ਮਹਿੰਗੇ ਆਏ ਨੇ ਇਹਨਾਂ ਦਾ ਟੈਕਸ ਦਿੱਤਾ ਗਿਆ ਆ ਮੋਬਾਈਲ ਲਿਆ ਮੋਬਾਈਲ 'ਤੇ ਵੀਡੀਓ ਬਣ ਰਹੀ ਹੈ ਤੇ ਟੈਕਸ ਦਿੱਤਾ ਗਿਆ ਉਹ ਟੈਕਸਾਂ ਦੀ ਤੁਸੀਂ ਸਰਕਾਰੀ ਮੁਲਾਜ਼ਮ ਤਨਖਾਹ ਲੈਨੇ ਹੋ ਤੇ ਉਹਨਾਂ ਤਨਖਾਹ ਲੈ ਕੇ ਤੁਸੀਂ ਸਾਡੇ ਨਾਲੇ ਕਰੋਗੇ ਦੱਸੋ ਤਾਂ ਸਹੀ ਮੈਨੂੰ ਯਾਰ ਤੁਸੀਂ ਮਨਮਰਜ਼ੀਆਂ ਕਰਦੇ ਹੋ ਤੁਸੀਂ ਇਸ ਪੰਜਾਬ ਦੇ ਵਿੱਚ ਮਨਮਰਜ਼ੀ ਨਹੀਂ ਚੱਲੂਗੀ ਡਟ ਕੇ ਵਿਰੋਧ ਕਰਾਂਗੇ ਜਿਹੜਾ ਜਿਹੜਾ ਇਸ ਤਰੀਕੇ ਕਰੂਗਾ ਚਾਹੇ ਉਹ ਵੱਡਾ ਅਧਿਕਾਰੀ ਹੋਵੇ ਚਾਹੇ ਕੋਈ ਛੋਟਾ ਕੰਮ ਕਰਨਾ ਪੈਣਾ ਜੇ ਲੋਕਾਂ ਦੇ ਪੈਹਾਂ ਦੀ ਲੋਕਾਂ ਦੇ ਟੈਕਸਾਂ ਦੀ ਸਾਡੀ ਜੇਬ ਚੋਂ ਕਾਇ ਪੈਹਾਂ ਦੀ ਤੁਸੀਂ ਤਰਖਾ ਲੈਨੇ ਫਿਰ ਕੰਮ ਕਰਨਾ ਪੈਣਾ ਵੀਰੇ ਚਾਹੇ ਕੋਈ ਤਹਿਸੀਲਦਾਰ ਆ ਚਾਹੇ ਕੋਈ ਕਾਨੂੰਗੋ ਆ ਤੇ ਚਾਹੇ ਕੋਈ ਵੱਡਾ ਅਫਸਰ ਆ ਫਿਰ ਤੁਸੀਂ ਤਾਂ ਮਖੌਲ ਬਣਾ ਰੱਖਿਆ ਯਾਰ ਤੁਸੀਂ ਨੌਕਰੀ ਨਹੀਂ ਮਿਲਦੀ ਉਦੋਂ ਦਾ ਰੌਲਾ ਪਾਉਣਾ ਹੈ ਹਨਾ ਉਹ ਤਾਂ ਧਰਨੇ ਲਾਉਣੇ ਨੇ ਉਹ ਤਾਂ ਐ ਕਰਨਾ ਵੀ ਸਾਨੂੰ ਨੌਕਰੀ ਜਦੋਂ ਨੌਕਰੀ ਮਿਲ ਜੀ ਡਾਕਟਰ 5 ਸਾਲ ਕਰਦੇ ਹੋ ਉਦੋਂ ਬਾਅਦ ਪ੍ਰਾਈਵੇਟ ਖੋਲ ਕੇ ਬਹਿ ਜਾਂਦੇ ਆ ਸਭ ਪਤਾ ਮੈਨੂੰ ਐ ਨਾ ਸਮਝੋ ਮੈਂ ਭੁੱਲਿਆ ਵਾਂ ਸਭ ਪਤਾ ਮੈਨੂੰ ਉਹ ਤਾਂ ਮੈਨੂੰ ਪਤਾ ਹੀ 2 ਦਿਨ ਬਾਅਦ ਲੱਗਿਆ ਵੀ ਕੌਣ ਨੇ ਉਹ ਕਿੱਥੋਂ ਨੇ ਕਿਹੜੇ ਹਸਪਤਾਲ ਖਰੀਦੇ ਨੇ ਕਿੱਥੇ ਤੁਸੀਂ ਪ੍ਰਾਈਵੇਟ ਜਿਹੜੇ ਆ ਆਹ ਜਿਹੜੇ ਬੇਬੀ ਹੋਣ ਵਾਲਾ ਹੁੰਦਾ ਉਹਨਾਂ ਨੂੰ ਕਿੱਥੇ ਲੈ ਕੇ ਜਾਣੇ ਹੋ ਗਰੀਬਾਂ ਨੂੰ 25000 ਚ 6 ਲੜਾਈ ਕਿਵੇਂ ਕਿਵੇਂ ਤੁਸੀਂ ਉਹਨਾਂ ਨੂੰ ਲੈ ਕੇ ਜਾਣੇ ਹੋ ਕਿਵੇਂ ਉਹ ਜੜੀਆਂ ਵਿਚਾਰੀਆਂ ਜਿਹੜੀਆਂ ਔਰਤਾਂ ਕੰਮ ਕਰਦੀਆਂ ਉਹਨਾਂ ਨੂੰ ਕਿੰਨੇ ਕਿੰਨੇ ਪੈਸੇ ਦੇ ਕੇ ਵੀ ਫਲਾਨਾ ਕਿਸ ਮੇਰੇ ਕੋਲ ਐਂਟਮ ਕਹਨਾ ਸਭ ਪਤਾ ਹੈ ਸਿਰਫ ਇੱਕ ਸਮਾਜ ਕਰਕੇ ਥੋੜਾ ਜਿਹਾ ਕਰੀਦਾ ਵੀ ਨਹੀਂ ਯਾਰ ਵਿਆਬੀਆਂ ਨੂੰ ਕਬੀਲ ਕਰਦਾ ਆ ਤੁਹਾਡੇ ਕੋਲੇ ਮੋਬਾਈਲ ਹੈ ਨਾ ਆ ਦੇ ਯੂਰੇ ਮੋਬਾਈਲ ਤੁਹਾਡੇ ਕੋਲੇ ਮੋਬਾਈਲ ਹੈ ਨਾ ਆਹ ਦਿਸ ਇਜ਼ ਦਾ ਬਿਗੇਸਟ ਵੈਪਨ ਇਨ ਦਾ ਵਰਲਡ ਮੈਂ ਹਰ ਵਾਰ ਸਟੇਜ ਤੇ ਕਹਿੰਦਾ ਹਾਂ ਦੁਨੀਆ ਦਾ ਸਭ ਤੋਂ ਵੱਡਾ ਹਥਿਆਰ ਹੈ ਇਹ ਤੋਂ ਵੱਧ ਅੱਜ ਦੇ ਸਮੇਂ 'ਚ ਹਥਿਆਰ ਹੈ ਨਹੀਂ ਜਿੱਥੇ ਧੱਕਾ ਹੁੰਦਾ ਬਣਾਓ ਵੀਡੀਓ ਚਾੜੋ ਨਿਰ ਤੇ ਫਿਰ ਦੇਖਦੇ ਆ ਕਿਹੜਾ ਤੁਹਾਨੂੰ ਰੋਕਦਾ ਜੇ ਕੋਈ ਇਹੋ ਹੀ ਉਨੀ ਕੀ ਕਰੂ ਤੁਹਾਡੇ ਨਾਲ ਖੜੇ ਆ ਡਟ ਕੇ ਆ ਆ ਡਰਿਆ ਡਰਿਆ ਨਾ ਕੋਈ ਪਰਚੇ ਦੇ ਦੇਣਗੇ ਕੇਸ ਕਰ ਦੇਣਗੇ ਕਰ ਦੇਣ ਕੇਸ ਯਾਰ ਆ ਜਾਣ ਐਵੇਂ ਨਾ ਡਰਿਆ ਕਰੋ ਕੋਈ ਚੀਜ਼ਾਂ ਰੱਖਿਆ ਮੂਰੇ ਬਹਿ ਜਾਗੇ ਦਰਾਂ ਚ ਜੇ ਕੋਈ ਪੈਸੇ ਲੈਂਦਾ ਹੁਣ ਤੋਂ ਕਿ ਏਜੰਟ ਨੇ ਪੈਸੇ ਮਾਰੇ ਕੋਈ ਅਫਸਰ ਹੈ ਕੋਈ ਹਸਪਤਾਲ ਡਾਕਟਰ ਨੇ ਮੂਰੇ ਭੇਜਾਂਗੇ 50 ਬੰਦੇ ਲੈ ਕੇ ਦਰਾਂ ਚ ਵੀ ਆਪ ਭਾਈ ਕਰ ਕਿਵੇਂ ਕਰਨਾ ਡਰਨਾ ਨਹੀਂ ਆਮ ਲੋਕੋ ਡਰਨਾ ਨਹੀਂ ਇਹਤੇ ਮੋਬਾਈਲ ਤੇ ਵੀਡੀਓ ਬਣਾਓ ਤੇ ਉਹਨੂੰ ਪੂਰੀ ਦੁਨੀਆ ਦੇ ਵਿੱਚ ਵਾਇਰਲ ਕਰ ਦਿਓ ਤੁਹਾਡੇ ਨਾਲ ਖੜੇ ਆ ਡਟ ਕੇ ਬਸ ਆਪਦੇ ਹੱਕਾਂ ਪਰ ਦੀ ਜਾਗ ਰੱਖੋ ਜੋ ਤੇ ਸਰਕਾਰ ਨੂੰ ਆਖਰ ਦੇ ਵਿੱਚ ਕੋਈ ਬੇਨਤੀ ਯਾਰ ਹੱਥ ਬੰਨੇ ਯਾਰ ਤੁਹਾਨੂੰ ਲੁੱਟੇ ਜਾਂਦੇ ਨੇ ਯਾਰ ਛੜਿਆਂ ਪੰਜਾਬ ਨੂੰ ਕੋਈ ਤਾਂ ਕਾਰਵਾਈ ਕਰ ਲੋ ਯਾਰ ਕਿਸੇ ਇੱਕ ਤੇ ਨਹੀਂ ਸਾਰਿਆਂ ਤੇ ਯਾਰ ਤੁਹਾਡਾ ਧੰਨਵਾਦ ਸਤਿ ਸ਼੍ਰੀ ਅਕਾਲ